ਜੇ ਤੁਸੀਂ ਵਿਕਾਸ ਕਰਨਾ ਚਾਹੁੰਦੇ ਹੋ ਨਾ, ਤਾਂ ਨਦੀ ਨੂੰ ਤੁਸੀਂ ਗੰਦਾ ਕਰੋ। ਜਿੰਨਾ ਤੁਸੀਂ ਨਦੀ ਨੂੰ ਗੰਦਾ ਕਰੋਗੇ, ਉਨਾ ਤੁਹਾਡਾ ਵਿਕਾਸ ਜ਼ਿਆਦਾ ਹੋਏਗਾ। Now don't get me wrong. ਉਹਦਾ ਤਰੀਕਾ ਇਹ ਹੈ ਕਿ ਪਹਿਲੇ ਤੁਸੀਂ ਇੰਡਸਟਰੀ ਲਗਾਈ, ਜਿਹੜੀ ਪੋਲੂਟਿੰਗ ਇੰਡਸਟਰੀ, ਜਿਹੜਾ ਬੁੱਢਾ ਨਾਲਾ ਦੇ ਆਸ-ਪਾਸ ਜਾਂ ਲੁਧਿਆਣੇ 'ਚ ਆਪਾਂ ਇੰਡਸਟਰੀ ਲਗਾਈ ਹੈ, ਉਹ GDP ਵੱਧ ਗਈ। ਜਦੋਂ GDP ਵੱਧ ਗਈ ਤਾਂ ਪੋਲੂਸ਼ਨ ਜਿਹੜਾ ਇਹ ਆਇਆ, ਗੰਦਾ ਨਾਲਾ ਹੋਇਆ ਤੁਹਾਡਾ, ਤੁਸੀਂ ਕਹਿ ਹੀ ਰਹੇ ਹੋ ਕਿ ਬਈ ਇਹ ਤਾਂ it is a kind of ਜਿਹੜਾ ਕਾਲਾ ਪਾਣੀ ਦੀ ਸਜ਼ਾ ਤੇ ਇੱਥੇ ਲੋਕਾਂ ਨੂੰ ਮਿਲ ਰਹੀ ਹੈਗੀ ਹੈ, ਤਾਂ ਕਾਲਾ ਪਾਣੀ ਹੋ ਗਿਆ ਹੈਗਾ। ਫਿਰ ਤੁਸੀਂ ਉਹਨੂੰ 1000 ਕਰੋੜ ਰੁਪਏ ਦਾ ਪ੍ਰੋਜੈਕਟ ਲੈ ਕੇ ਆਓਗੇ ਸਾਫ਼ ਕਰਨ ਵਾਸਤੇ, ਉਹ GDP ਫਿਰ ਵੱਧ ਗਈ। ਜਦ ਤੁਸੀਂ ਉਹ ਪਾਣੀ ਪੀਂਦੇ ਹੋ ਬੁੱਢਾ ਨਾਲਾ ਦਾ, ਤਾਂ ਆਬਵੀਅਸਲੀ you fall ਸਿਕ। ਹਾਂਜੀ, ਤੁਸੀਂ ਡਾਕਟਰ ਕੋਲ ਗਏ, ਡਾਕਟਰ ਨੇ ਫੀਸ ਲਈ, ਤੁਸੀਂ ਫੀਸ ਦਿੱਤੀ, GDP ਫਿਰ ਵੱਧ ਗਈ। ਤਾਂ ਤਿੰਨ ਵਾਰੀ ਤੁਸੀਂ ਗੰਦਾ ਨਾਲਾ ਕਰਦੇ ਹੋ, ਨਾਲਾ ਨਦੀ ਗੰਦੀ ਕਰਦੇ ਹੋ, ਤਾਂ ਤੁਹਾਡੀ GDP ਤਿੰਨ ਵਾਰ ਵੱਧ ਜਾਂਦੀ ਹੈ। So policy makers have no interest, ਉਹ ਤਾਂ GDP ਵਧਾਉਣੀ ਚਾਹੁੰਦੇ ਸਾਰੇ। ਉਹ ਕਿਸੇ ਨੂੰ ਕੋਈ, ਤਾਂ ਹੀ ਤੁਸੀਂ ਦੇਖਦੇ ਹੋ ਕਿ ਬਈ ਇੱਕ ਵਾਰੀ ਕੋਈ ਚੀਫ ਮਿਨਿਸਟਰ ਬੋਲ ਆਉਂਦਾ ਕਿ ਬਈ ਅਸੀਂ ਇਸ ਸ਼ੂਗਰ ਮਿਲ ਤੋਂ ਪੋਲੂਸ਼ਨ ਨਹੀਂ ਹੋਣ ਦੇਵਾਂਗੇ, ਉਹਦੇ ਬਾਅਦ ਉਹਦੇ ਉੱਪਰ ਗੱਲ ਹੀ ਨਹੀਂ ਹੁੰਦੀ ਕਦੀ, because nobody wants to touch that you know that investment ਜਿਹਦੇ ਨਾਲ GDP ਵੱਧਦੀ ਹੈਗੀ ਹੈ। So we believe in that. ਮੇਰਾ ਸਬਮਿਸ਼ਨ ਸਿਰਫ ਤੁਹਾਡੇ ਸਾਹਮਣੇ ਹੈ ਕਿ let us look beyond that and to see where does it narrow down to. ਅਗਰ ਅੱਜ ਦੁਨੀਆ ਦਾ ਕਲਾਈਮੇਟ ਚੇਂਜ ਵੀ ਹੋ ਰਿਹਾ ਹੈਗਾ, ਉਹ ਵੀ GDP is the biggest player in that climate change, ਲੇਕਿਨ ਉਹਨੂੰ ਵੀ ਚੇਂਜ ਕਰਨ ਵਾਸਤੇ ਜਾਂ ਬੋਲਣ ਵਾਸਤੇ ਹੁਣ ਕੁਝ ਲੋਕੀ ਦੁਨੀਆ ਵਿੱਚ ਹਿੰਮਤ ਕਰ ਪਾ ਰਹੇ ਹੈ, ਜੋ ਚੈਲੰਜ ਕਰ ਰਹੇ ਹੈ ਕਿ economic growth is the main reason for the climate debacle ਜਿਹੜਾ ਦੁਨੀਆ 'ਚ ਫੇਸ ਹੋ ਰਿਹਾ ਹੈਗਾ। ਸੋ ਇਹ ਅੱਛੀ ਗੱਲ ਹੈ। The point I'm trying to make, ਜਿਹੜੇ ਉਹ ਗੱਲ ਕਹਿ ਰਹੇ, ਉਹ ਆਪਾਂ ਵੀ ਕਰ ਸਕਦੇ ਹੈਗੇ। I think each one of us also has a responsibility. ਇਹ ਨਹੀਂ ਹੈ ਕਿ ਸਿਰਫ ਤੁਹਾਡਾ ਜਿਹੜਾ ਫੋਕਸ ਹੈਗਾ ਇਸੀ ਰਿਵਰ ਦੇ ਨਾਲ ਖਤਮ ਹੋ ਜਾਏਗਾ ਜਾਂ ਤੁਸੀਂ ਸੋਚੋਗੇ ਦੁਨੀਆ ਸਾਫ਼ ਹੋ ਜਾਏਗੀ। ਨਹੀਂ, because ਜਦ ਤੱਕ ਅਸੀਂ ਜਿੱਥੇ ਜੈਨੇਸਿਸ ਹੈਗਾ, ਜਿੱਥੇ ਉਹਦਾ ਮੇਨ ਰੀਜ਼ਨ ਹੈਗਾ, ਉਹਨੂੰ ਅਸੀਂ ਟੈਕਲ ਕਰਨਾ ਨਹੀਂ ਚਾਹਾਂਗੇ ਜਾਂ ਨਹੀਂ ਅਸੀਂ ਸਾਡੇ ਐਫਰਟ ਨਾਲ, ਔਰ ਇਹ ਨਾ ਸੋਚੋ ਕਿ ਵੀ ਤੁਹਾਡੇ ਐਫਰਟ ਨਾਲ ਉਹ ਗੱਲ ਨਹੀਂ ਜਾਂਦੀ ਹੈਗੀ। ਮੇਰਾ ਮੰਨਣਾ ਹੈ ਕਿ ਹਰੇਕ ਆਦਮੀ ਦਾ, ਉਹ ਕਿਸੇ ਨੇ ਕਿਹਾ, ਸ਼ਾਹਰੁਖ ਖਾਨ ਨੇ ਵੀ ਇੱਕ ਪਿਕਚਰ 'ਚ ਕਿਹਾ ਹੈਗਾ ਕਿ अगर आप एक बार अच्छी नीयत से सोच लो तो सारी कायनात उसके ऊपर काम करना चाहती है और वो करेगी उसके ऊपर। ਮੈਂ ਇਸ ਗੱਲ 'ਚ ਵਿਸ਼ਵਾਸ ਕਰਦਾ ਕਿ ਵੀ ਤੁਸੀਂ ਆਪਣੀ ਇੱਕ ਛੋਟੀ ਜਿਹੀ ਗੱਲ ਵੀ ਕਰੋਗੇ, ਸੈਂਸੀਬਲ ਕੋਈ ਵੀ ਗੱਲ ਕਰੋਗੇ, ਤਾਂ ਉਹਦੇ ਨਾਲ ਇੱਕ ਐਨਵਾਇਰਮੈਂਟ ਬਿਲਡ ਅਪ होता ਹੈ and we see to it ਕਿ ਬਈ the change that we are aspiring ਕਿ ਦੁਨੀਆ 'ਚ ਹੋਏ, ਉਹ ਉਹਦੇ ਨਾਲ ਹੀ ਹੋਏਗੀ। Now couple of things before I leave this dais. Agriculture ਵਿੱਚ ਸਾਨੂੰ ਕੀ ਕਰਨ ਦੀ ਜ਼ਰੂਰਤ ਹੈਗੀ ਹੈ ਪੰਜਾਬ ਵਿੱਚ? ਬਹੁਤ ਸਾਰੀ ਗੱਲਾਂ ਆਪਾਂ ਸੁਣੀਆਂ ਹੋਈਆਂ, ਮੈਂ ਉਹਨੂੰ ਰਿਪੀਟ ਕਰਾਂਗਾ। It won't be perfect, ਲੇਕਿਨ ਫਿਰ ਵੀ I think there is no other choice, ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਸਾਡਾ ਜਿਹੜਾ ਕ੍ਰੌਪਿੰਗ ਪੈਟਰਨ ਹੈਗਾ, ਮੈਨੂੰ ਲੱਗਦਾ ਕਿ ਅੱਗੇ ਤੋਂ ਆਪਾਂ ਜਦ ਵੀ ਕੋਈ ਸਾਇੰਟੀਫਿਕ, ਜਦ ਵੀ ਕੋਈ ਵੈਰਾਈਟੀ ਰਿਲੀਜ਼ ਕਰਦੇ ਹੈਗੇ ਆ ਸਾਇੰਟੀਫਿਕ ਸਿਸਟਮ ਦੇ ਵਿੱਚੋਂ, ਤਾਂ I think we should all be looking at its water consumption. ਬਹੁਤ ਜ਼ਰੂਰੀ ਹੈਗਾ ਕਿ ਅਸੀਂ ਅੱਜ ਤੱਕ ਪ੍ਰੋਡਕਟਿਵਿਟੀ ਦੀ ਗੱਲ ਕੀਤੀ ਹੈ, but we haven't talked about water consumption. ਔਰ ਵਾਟਰ ਕੰਜ਼ੰਪਸ਼ਨ ਜਦ ਤੱਕ ਅਸੀਂ ਰਿਲੇਟ ਨਹੀਂ ਕਰਾਂਗੇ, I think that is something we all must understand, specially in the context of ਜਦ ਮੈਂ I am a plant breeder by training, ਮੈਂ ਵੀ ਥੋੜ੍ਹੀ ਸਮਝਦਾ ਹਾਂ ਕਿ ਵੀ ਕੀ ਕੀ ਸਾਇੰਟੀਫਿਕ ਰਿਸਰਚ ਹੁੰਦੀ ਹੈ, ਬਰੀਡਿੰਗ ਕਿਸ ਗੱਲ ਤੇ ਕਰਦੇ ਹੈਗੇ ਆ। But let's be very clear, ਜਦ ਅਸੀਂ ਬਰੀਡਿੰਗ ਕਰਦੇ ਹੈਗੇ ਆ ਤਾਂ we are actually looking for higher productivity, ਜੋ ਅਸੀਂ ਜਾਣਦੇ ਹੀ ਹੈਗੇ ਆ। ਜਦ ਪ੍ਰੋਡਕਟਿਵਿਟੀ ਇਨਕਰੀਜ਼ ਹੁੰਦੀ ਹੈ ਤਾਂ ਇਨਵਰਸਲੀ ਪ੍ਰੋਪੋਰਸ਼ਨੇਟ ਅਸੀਂ ਦੇਖਦੇ ਹਾਂ ਨਿਊਟ੍ਰੀਸ਼ਨ ਫਾਲ ਹੁੰਦਾ ਹੈ। So this is something that we all know. ਪਰ ਮੈਨੂੰ ਲੱਗਦਾ ਕਿ ਉਹ ਨਿਊਟ੍ਰੀਸ਼ਨ ਫਾਲ ਹੈਗਾ, ਉਹਨੂੰ ਕਈ ਤਰੀਕੇ ਨਾਲ ਅਸੀਂ ਐਡਰੈਸ ਕਰਨ ਦੀ ਕੋਸ਼ਿਸ਼ ਕਰਦੇ ਹਾਂ। Fortification is one of them, and I am glad ਅਗਰ ਤੁਸੀਂ ਅੱਜ ਇੱਕ ਰਿਪੋਰਟ ਦੇਖੋ, it has come out, it has shocked the nation ਕਿ ਜਿਹਨੂੰ ਪੰਜਾਬ ਸਰਕਾਰ ਵੀ ਪੁਸ਼ ਕਰ ਰਹੀ ਹੈ as fortification as a solution, ਉਹ ਕਹਿੰਦਾ ਕਿ ਉਹਦੇ ਜਿਹੜੇ ਉਹਨੇ ਪਾਇਲਟ ਪ੍ਰੋਜੈਕਟ ਕਰਨੇ ਸੀਗੇ, ਉਹੀ ਨਹੀਂ ਹੋਏ ਸੀਗੇ, and yet it was pushed, and yet the entire system goes on appreciating ਕਿ ਫੋਰਟੀਫਿਕੇਸ਼ਨ ਬਹੁਤ ਜ਼ਰੂਰੀ ਹੈ। ਇਹ ਜਿਹੜਾ ਸਾਡੇ ਮਾਈਂਡਸੈਟ ਬਣ ਚੁੱਕਿਆ ਨਾ ਕਿ ਇਹ ਤਰੀਕੇ ਸਾਡੇ ਨਾਲ ਬਹੁਤ ਜ਼ਰੂਰੀ ਹੈਗੇ ਆ, I think ਉਹਨਾਂ ਨੂੰ ਵੀ ਕਦੀ ਅਸੀਂ ਦੇਖਣ ਦੀ ਕੋਸ਼ਿਸ਼ ਕਰੀਏ ਕਿ are they the right way forward or not, or are we adding on to the problems?